ਮੇਰਾ ਨਾਮ ਭਾਈ ਗੌਰਵ ਹੈ ਜਿਹਨੇ ਐਕਸੀਡੈਂਟ ਕੀਤਾ ਕੱਲ ਇੱਕ ਇਨਸੀਡੈਂਟ ਹੋਇਆ ਬਹੁਤ ਵੱਡਾ ਉਹ ਆਪਾਂ ਛੋਟਾ ਨਹੀਂ ਕਹਿ ਸਕਦੇ ਉਹ ਇਨਸੀਡੈਂਟ ਇਹ ਸੀਗਾ ਕਿ ਐਕਟਿਵਾ ਤੇ ਦੋ ਲੜਕੇ ਜਾਣਦੇ ਸੀ ਪਿੱਛੋਂ ਗੱਡੀ ਆਈ ਟਰੱਕ ਠੀਕ ਹੈ ਜੀ ਟਰੱਕ ਆਇਆ ਟਰੱਕ ਨੇ ਬਿਨਾ ਕੁਝ ਵਿੰਦੇ ਚਾਹਦੇ ਉਹਨਾਂ ਦੋ ਬੰਦਿਆਂ ਨੂੰ ਕਿਚੋਲ ਦਿੱਤਾ ਉਹਨਾਂ ਦੀ ਸਾਰੀ ਬੋਡੀ ਦੇ ਇਕੱਲੇ ਇਕੱਲੇ ਪਾਰਟ ਮਤਲਬ ਕਿ ਉਹਨੂੰ ਪ੍ਰਾਈਵੇਟ ਜਗ੍ਹਾ ਤੋਂ ਵੀ ਮਤਲਬ ਕਿ ਵਾਸ਼ਰੂਮ ਰਾਈ ਬਲੱਡ ਉਹਨਾਂ ਸਟਾਰਟ ਹੋ ਗਿਆ ਚਲੋ ਨਿਰਮਾਨ ਹਸਪਤਾਲ ਪਟਾਲਾ ਰੋਡ ਤੇ ਆਪਾਂ ਲੈ ਕੇ ਆਏ ਆਪਣੇ ਰਿਸਕ ਦੇ ਉੱਪਰ ਆਪਾਂ ਪੁਲਿਸ ਕੰਪਲੇਂਟ ਕੀਤੀ ਹੈ ਉਹਨਾਂ ਦੀ ਵੱਡੀ ਗੱਡੀ ਟਰੱਕ ਆਪਾਂ ਵਿਜਨਗਰ ਚੌਂਕੀ ਫਰਾਤਾ ਹੈ ਫ੍ਰਾਨ ਤੋਂ ਬਾਅਦ ਰਾਤ ਉਸੇ ਗੱਡੀ ਦੇ ਵਿੱਚੋਂ ਉਸੇ ਗੱਡੀ ਦੇ ਵਿੱਚੋਂ ਰਾਤ ਮਾਲ ਨਿਕਲ ਜਾਂਦਾ ਹੈ ਠੀਕ ਹੈ ਜੀ ਉਸੇ ਸਮੇਂ ਰਾਤ ਇੱਕ ਬੰਦਾ ਵੀ ਛੱਡਿਆ ਜਾਂਦਾ ਹੈ ਠੀਕ ਹੈ ਜੀ ਬੰਦਾ ਵੀ ਛੱਡਿਆ ਜਾਂਦਾ ਇੱਕ ਬੰਦਾ ਅੰਦਰ ਬੈਠਾ ਹੈ ਠੀਕ ਹੈ ਜੀ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮਾਤੜ ਹੈ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਐਕਸੀਡੈਂਟ ਹੋਇਆ ਜਿਨ੍ਹਾਂ ਦੇ ਬੱਚੇ ਸੀ ਠੀਕ ਹੈ ਉਹ ਜਾਣਦੇ ਨੇ ਉਹ ਕਰਦੇ ਕਰਦੇ ਇਹ ਹੁਣ ਕਹਿ ਰਿਹਾ ਇੱਥੇ ਟ੍ਰੀਟਮੈਂਟ ਬੰਦੇ ਉਹਨਾਂ ਦੇ ਬਚ ਗਏ ਆ ਇਹ ਹੁਣ ਇਹ ਕਹਿ ਰਹੇ ਆ ਕਿ ਮਤਲਬ ਕਿ ਤੂੰ ਹੀ ਕਿ ਤੂੰ ਹੀ ਉਹ ਉਹ ਵੇਖ ਲੋ ਪੁਲਿਸ ਵੀ ਭਾਈ ਮਤਲਬ ਕਿ ਜਾਂਦੀ ਪਈ ਐ ਠੀਕ ਹੈ ਪੁਲਿਸ ਵੀ ਆਪਣਾ ਦਾ ਰਾਹ ਛੱਡ ਕੇ ਭੱਜ ਗਈ ਆ ਕਿਉਂਕਿ ਪੁਲਿਸ ਨੇ だっਦੀ ਪੈਸੇ ਲੈ ਕੇ ਪੈਸੇ ਲੈ ਕੇ ਛੱਡ ਦਿੱਤਾ ਠੀਕ ਹੈ ਜੀ ਪਹਿਲੇ ਆ ਕੇ ਬੰਦਾ ਵੀ ਛੜ ਦਿੰਦਾ ਪਹਿਲੇ ਆ ਕੇ ਗੱਡੀ ਦੇ ਵਿੱਚੋਂ ਮਾਲ ਵੀ ਛੜ ਦਿੰਦਾ ਹੁਣ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਬੱਚਾ ਸੀਗਾ ਮੇਨ ਜਿਹਦੇ ਉੱਪਰ ਬਹੁਤ ਜਿਆਦਾ ਜਿੰਨੂੰ ਸੱਟਾਂ ਲੱਗੀਆਂ ਠੀਕ ਹੈ ਜੀ ਹੁਣ ਉਹ ਦੋਨੋਂ ਪਾਲਦੀਆਂ ਉੱਪਰ ਦੀਆਂ ਫਰੈਕਟੀਆਂ ਦੇ ਮਾਲਕ ਦੋਨੋਂ ਲੜ ਕੇ ਨਾ ਆਪਸ ਦੇ ਵਿੱਚ ਕਹਿ ਰਹੇ ਆ ਕਿ ਤੁਸੀਂ ਕਰਨਾਲ ਕੋ ਹਸਪੀਟਲ ਜਾਂ ਕੇ ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦੋ ਕੋਈ ਗੱਲ ਨਹੀਂ ਠੀਕ ਹੋ ਜਾਣਗੇ ਉਹ ਬੰਦੇ ਮੈਂ ਕਹਿੰਦਾ ਕਿ ਸ਼ੁਕਰ ਹੈ ਮੇਰੇ ਮਾਲਕ ਦਾ ਕਿ ਬਚ ਗਏ ਬੰਦੇ ਠੀਕ ਹੈ ਜੇ ਨਾ ਮੌਕੇ ਤੇ ਆਪਾਂ ਲੈ ਕੇ ਨਿਰਮਾਨ ਹਸਪਤਲ ਨੇ ਜਿਉਂ ਬੰਦੇ ਨੂੰ ਬਚਾਇਆ ਤੇ ਇਹ ਬੰਦੇ ਸਾਰੇ ਸਾਰੇ ਲਾਲ ਕੇ ਨਾ ਉੱਪਰ ਦੇ ਲਾਲ ਕੇ ਪੈਸੇ ਲੈ ਲੂ ਕੇ ਕਹਿ ਰਹੇ ਅੱਗੇ ਆਪਾਂ ਸਿਵਲ ਹਸਪਤਲ ਜਿਹੜਾ ਵਾ ਸਿਵਲ ਹਸਪਤਲ ਜਿਹੜਾ ਕਿ ਆਪਾਂ ਰੈਫਰ ਕਰ ਦਈਏ ਬਾਕੀ ਇਹ ਬਜ਼ੁਰਗ ਲੋਤਰੇ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਹਾਂਜੀ ਮੇਰਾ ਨਾਮ ਰਜਜੀ ਹਾਂਜੀ ਰਜਜੀ ਕੀ ਹੋਇਆ ਕੀ ਐਕਸੀਡੈਂਟ ਹੋਇਆ ਬੱਚਿਆਂ ਦਾ ਦੋਨਾਂ ਦਾ ਹੀ ਦੋਨੋਂ ਕੰਮ ਕਰਦੀ ਸੀ ਫੈਕਟਰੀ ਚ ਤੇ ਜਾ ਰਹੀ ਰੋਟੀ ਲੈ ਕੇ ਉਹ ਟਿਕਾਣਾ ਇਸ ਤੇ ਪੈਕਰਾਂ ਕੇ ਕਰ ਲੱਗੇ ਜਾਂਦੇ ਰੈਸੀਡੈਂਟ ਹੋ ਗਏ ਤੇ ਸੰਗ ਤੋਂ 4-5 ਜੇ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਆਪਾਂ ਤੇ ਤੇ ਹਸਪੀਟਲ ਆਏ ਚਲੋ ਬੱਚੇ ਦੀ ਕੰਡੀਸ਼ਨ ਸਹੀ ਲੱਗੀ ਹਾਂ ਠੀਕ ਸੀ ਆਪਾਂ ਤੇ ਚੰਡੀ ਚਲਿਤ ਕੀ ਇਲਾਜ ਹੋ ਪਰ ਉਹ ਮਾਲਕ ਨਹੀਂ ਮੰਨਦਾ ਪਿਆ ਕੀ ਕਰ ਸਕਦੇ ਮੇਰਾ ਨਾਮ ਬਾਬਾ ਸੁੱਖਾ ਨਾ ਆਇਆ ਐਦਾਂ ਨੇ ਬਾਡੇ ਮੁੰਡੇ ਦਾ ਇਲਾਜ ਹੋ ਜੀ ਸਾਨੂੰ ਕੋ ਹੋਣਾ ਦੋ ਐਕਸੀਡੈਂਟ ਕੱਟ ਹੋਇਆ ਹੈ ਇਹਨੂੰ ਗਿਆ ਤੀਰਾ ਦੇ ਤੁਹਾਨੂੰ ਕੋਈ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ ਕੋਈ ਇਨਸਾਫ ਨਹੀਂ ਮਿਲਿਆ ਪੁਲਿਸ ਕੀ ਕਹਿ ਰਹੀ ਆ ਪੁਲਿਸ ਦੇ ਠਾਣੇ ਗਏ ਆ ਅੰਦਰ ਕਾਲਾ ਮਾਲਾ ਕਰੀ ਜਾਂਦੇ ਆ ਕਿਸੇ ਦੀ ਸੁਣਦੇ ਨਹੀਂ ਆ ਨਾਲੇ ਪਹਿਲੀ ਗੱਲ ਹੈ ਜੀ ਜਦੋਂ ਐਕਸੀਡੈਂਟ ਹੋਇਆ ਪਿਆ ਜਿਸ ਬਿਹੱਦ ਤੇ ਵੀ ਹੋਇਆ ਐਕਸੀਡੈਂਟ ਉਹਨਾਂ ਨੂੰ ਵੀ ਗੱਡੀ ਜ਼ਬਤ ਹੋਈ ਹੈ ਗੱਡੀ ਦੇ ਵਿੱਚੋਂ ਪਹਿਲੀ ਗੱਲ ਲੱਗੀ ਹੈ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨਾ ਜਿਹਾ ਕਹਿੰਨਾ ਦੇ ਸਾਈਨਿੰਗ ਹੋਏ ਪਰਿਵਾਰ ਦੇ ਮੈਂਬਰਾਂ ਦੇ ਪਹਿਲਾਂ ਸਾਈਨ ਨੂੰ ਜ਼ਰੂਰੀ ਹੈਗੇ ਨੇ ਹਾਂਜੀ ਪੁਲਿਸ ਵਿੱਕੀ ਆ ਹਾਂ ਨੂੰ ਕੁਝ ਨਹੀਂ ਪਤਾ ਮੈਂ ਮੈਂ ਡਾਕਟਰ ਆ ਮੈਂ ਡਾਕਟਰ ਸਚੀਨਾ ਠੀਕ ਹੈ ਜੀ ਆਪਾਂ ਸਮਾਜ ਸੇਵੀ ਹੈਗੇ ਆ ਠੀਕ ਹੈ ਤੁਹਾਨੂੰ ਕਿਸੇ ਵੀ ਗੱਲ ਦੇ ਕਿਸੇ ਨੂੰ ਕਿ ਮਸੀਬਤ ਪੈਂਦੀ ਆ ਤੁਹਾਨੂੰ ਕੋਣ ਦਦਾ ਆਪਾਂ ਕਿਸੇ ਵੀ ਗਰੀਬ ਨਾਲ ਧੱਕਾ ਨਹੀਂ ਹੁੰਦੇ ਨਾ ਠੀਕ ਹੈ ਜਦੋਂ ਤਾਂ ਲਾਜ ਸਭ ਤੋਂ ਵਧੀਆ ਚੱਲਦਾ ਪਿਆ ਬੱਚਿਆਂ ਦਾ ਬਚਾ ਹੋਇਆ ਉਹਦੀ ਬਲੀਡਿੰਗ ਰੋਕੀ ਗਈ ਆ ਠੀਕ ਹੈ ਉਹਦੀਆਂ ਦੋਵੇਂ ਲੱਤਾਂ ਦੋਵਾਂ ਦੀਆਂ ਚੱਲਦੀਆਂ ਨਹੀਂ ਪਈਆਂ ਠੀਕ ਹੈ ਉਹਦਾ ਲਾਜ ਜੇ ਗੁਰਨਾਨ ਦੇ ਚ ਕਰਾਣਾ ਉਹ ਆਇਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਹੈ ਫਿਰ ਪ੍ਰਸ਼ਾਸਨ ਨੂੰ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਪ੍ਰਸ਼ਾਸਨ ਕੀ ਕਰਦਾ ਪਿਆ ਵਾ ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ ਠੀਕ ਹੈ ਜੀ ਗਰੀਬਾਂ ਦੇ ਨਾਲ ਖੜਦੇ ਕੋਣ ਪਏ ਆ ਜਿਹੜੇ ਸਮਾਜ ਸੇਵਕ ਆ ਗਿਆ ਸਾਰੇ ਠੀਕ ਹੈ ਉਹ ਧੱਕੇ ਨਾਲ ਇਹਨਾਂ ਦੇ ਘਰਦਿਆਂ ਨੂੰ ਇਹਨਾਂ ਦੀ ਜਨਾਨੀਆਂ ਨੂੰ ਜਨਾਨੀਆਂ ਨੂੰ ਪੜਕਾਈ ਜਾ ਰਿਹਾ ਧਮਕਾਈ ਜਾ ਰਿਹਾ ਕਿ ਹਾਂ ਵੀ ਅੱਜ ਇਹਨਾਂ ਨੂੰ ਇਹਨਾਂ ਨੂੰ ਗੁਰੂ ਨਾਨਕ ਲੈ ਕੇ ਜਾ ਕੇ ਲਾਜ ਘਾ ਰਹੇ ਬਾਪੂ ਜੀ ਉਹਨਾਂ ਦੇ ਫਾਦਰ ਆਗੇ ਨੇ ਠੀਕ ਹੈ ਉਹਨਾਂ ਦੇ ਫਾਦਰ ਨੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਮੁਸੀਬਤ ਆਂਦੀ ਆ ਤੇ ਪਿਓ ਨੇ ਵੇਖਣਾ ਉਹਨਾਂ ਦੇ ਜਨਾਨੀਆਂ ਨੇ ਨਹੀਂ ਵੇਖਣਾ ਠੀਕ ਹੈ ਜਿਨਾਂ ਨੇ ਇਹ ਸਾਈਨ ਕਰੇ ਜਿਹੜਾ ਪਿਓ ਸਾਈਨ ਕਰੇਗਾ ਫਿਰ ਅਕਾਂ ਮੰਨਦਾ ਵੀ ਆ ਬੰਦਾ ਠੀਕ ਹੈ ਜੀ ਹੁਣ ਪਿਓ ਦੀ ਮਰਜ਼ੀ ਤੋਂ ਬਿਨਾ ਬੱਚਿਆਂ ਨੂੰ ਧੱਕੇ ਨਾਲੇ ਤੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜੇਗਾ ਜਿਨ੍ਹਾਂ ਦੇ ਜੀ ਕਿੰਨਾ ਚੱਲ ਜਣਾ ਬਾਪੂ ਉਹਨਾਂ ਦਾ ਠੀਕ ਹੈ ਜੀ ਉਹਨਾਂ ਨੇ ਅੱਧੀ ਹੱਦ ਤੱਕ ਕਾਫੀ ਹੱਦ ਤੱਕ ਇਹਨਾਂ ਨੂੰ ਪੈਸੇ ਲੈਸ ਕੀਤੇ ਇਹਨਾਂ ਦਾ ਬਚਾਅ ਕੀਤਾ ਉਹਨਾਂ ਪਾਪਾ ਜੀ ਦਾ ਕਹਿਣਾ ਹੈ ਕਿ ਜਿਹੜੇ ਹਸਪਤਾਲ ਨਿਰਮਾਣ ਹਸਪਤਾਲ ਨੇ ਜਿਹੜਾ ਇਹਨਾਂ ਨੂੰ ਬਚਾਇਆ ਗਿਆ ਵਾ ਉਨੇ ਹਸਪਤਲ ਦਾ ਜੀ ਬਚਾਇਆ ਗਿਆ ਤੇ ਆਡਾ ਆਪਰੇਸ਼ਨ ਵੀ ਇੱਥੇ ਹੀ ਹੋਇਆ ਜੇ ਕੋਰ ਨਾਨਕ ਤੇ ਜਾਣਾ ਹੁੰਦਾ ਤੇ ਫਿਰ ਉਸ ਟਾਈਮ ਕਿਉਂ ਨਹੀਂ ਲੈ ਕੇ ਗਏ ਠੀਕ ਹੈ ਜੀ ਫਿਰ ਇਹ ਕਹਿੰਦਾ ਕਿ ਐਕਸੀਡੈਂਟ ਇੱਕ ਕਨੈਕਟਰ ਸੀ ਇੱਕ ਡਰਾਈਵਰ ਸੀ ਡਰਾਈਵਰ ਨੂੰ ਉੱਥੇ ਬਿਠਾ ਲਿਆ ਕਨੈਕਟਰ ਨੂੰ ਕਿਉਂ ਭੇਜਤਾ ਗੱਡੀ ਚੋਂ ਮਾਲ ਕਿਉਂ ਕੱਢ ਲਿਆ ਇਹਨਾਂ ਨੇ ਠੀਕ ਹੈ ਜੀ ਕਿਹਦੇ ਕਹਿਣ ਤੇ ਕੱਢਿਆ ਗਿਆ ਜਦੋਂ ਸਾਨੂੰ ਪਤਾ ਹੀ ਨਹੀਂ ਰਾਤੋ ਰਾਤ ਮਾਲ ਚਲ ਗਿਆ ਰਾਤੋ ਰਾਤ ਉਹ ਕਨੈਕਟਰ ਘਾਟ ਚਲ ਗਿਆ ਜਿਹੜਾ ਕੇਸਵਾਰ ਜਿਹੜਾ ਹੈਗਾ ਜਿਹੜਾ ਕੇਸਵਾਰ ਹੈਗਾ ਵੈ ਜਿਹੜਾ ਤੁਹਾਡੇ ਨਾਲ ਹੈ ਜਿਹੜਾ ਬੰਦਾ ਮੁਜਰਮ ਹੈ ਉਹ ਗੱਡੀ ਬੱਜੀ ਹੈ ਜਿਹੜਾ ਬੰਦਾ ਨਾਂ ਲੈਗਾ ਉਹਨੂੰ ਉਹ ਵੀ ਨਾਲ ਹੀ ਰਹੇਗਾ ਉਹ ਘਰ ਤੋਂ ਉੱਜਾ ਸਕਦਾ ਉਹ ਕਿਸ ਵਿਆਹ ਤੇ ਗਿਆ ਕਿਉਂ ਗਿਆ ਇਹ ਕੁਛ ਨਹੀਂ ਪਤਾ ਠੀਕ ਹੈ ਇਹ ਆਪਾਂ ਗਰੀਬ ਬੰਦੇ ਨਾਲ ਕਿਸੇ ਨਾ ਵੀ ੱੱਕਾ ਨਹੀਂ ਹੋ ਸਕਦੇ ਜੇ ਗਰੀਬ ਬੰਦਾ ਹੈਗਾ ਜੀ ਉਹਨੇ ਗੁਨਾਹਾਂ ਕੇ ਇਲਾਜ ਕਰਾਣੋਂ ਪਹਿਲੇ ਦਿਨ ਤੋਂ ਗੁਨਾਹਾਂ ਕੇ ਇਲਾਜ ਕਰਾਣੇ ਦਾ ਫਿਰ ਅਮੀਰਾਂ ਦੀ ਲੋੜ ਹੈ ਹੀ ਨਹੀਂ ਸੀ ਠੀਕ ਹੈ ਮੰਗ ਕੀ ਕਰਦੇ ਮੰਗੇ ਕਰਦੇ ਇਨਸਾਫ ਕਰਦੇ ਆ ਇਨਸਾਫ ਮੰਗਦੇ ਆ ਪ੍ਰਸ਼ਾਸਨ ਕੋ ਵੀ ਮੰਗਦੇ ਆ ਠੀਕ ਹੈ ਜੀ ਤੇ ਗਰੀਬ ਬੰਦਿਆਂ ਦੇ ਨਾਲ ਧੱਕਾ ਨਾ ਹੋਵੇ ਇਹ ਜੀ ਨੂੰ ਲੈ ਕੇ ਆਪਾਂ ਜਾਦਾ ਕਰਕੇ ਡੂੰਗਾ ਦੇ ਵਿੱਚ ਸੋਚ ਰਹੇ ਆ ਠੀਕ ਹੈ ਜੀ ਹੰਨੇ ਜ਼ਮੀਰ ਨਾਮ ਡਾਕਟਰ ਸਿੰਦਰਾ ਨਿਰਮਨ ਮੈਡੀਕਲ ਸੈਂਟਰ ਤੋਂ ਠੀਕ ਹੈ ਇਹ ਦੋ ਪੇਸ਼ੈਂਟ ਆਏ ਸੀ ਸਾਡੇ ਕੋਲ ਕੱਲ ਇਹਨਾਂ ਦਾ ਕੋਈ ਰੋਡ ਸਾਈਡ ਐਕਸੀਡੈਂਟ ਸੀ ਐਕਸੀਡੈਂਟ ਐਸੇ ਰੋਡ ਤੇ ਬਟਾਲਾ ਰੋਡ ਤੇ ਹੋਇਆ ਸੀ ਠੀਕ ਹੈ ਜਦੋਂ ਉਹਨਾਂ ਐਡਮਿਸ਼ਨ ਆਏ ਸੀ ਇੱਕ ਪੇਸ਼ੈਂਟ ਤਾਂ ਬਿਲਕੁਲ ਸ਼ੌਕ ਵਿੱਚ ਹੈਗਾ ਸੀ ਕੋਈ ਬੀਪੀ ਵਗੈਰਾ ਨਹੀਂ ਸੀ ਹੈਗਾ ਬਲੀਡਿੰਗ ਕਾਫੀ ਹੋ ਰਹੀ ਸੀ ਉਹਨੂੰ ਠੀਕ ਹੈ ਉਹਨੂੰ ਤਾਂ ਚਲੋ ਮੈਡੀਸਨ ਵਗੈਰਾ ਸ਼ੁਰੂ ਕੀਤੀ ਟਰੀਟਮੈਂਟ ਸ਼ੁਰੂ ਕੀਤਾ ਹੁ ਇਹ ਪੇਸ਼ੈਂਟ ਦਾ ਜਿਹੜਾ ਸੀ ਚੂੜਾ ਜਿਹੜਾ ਬਿਲਕੁਲ ਹੀ ਨਹੀਂ ਹਿੱਲ ਰਿਹਾ ਸੀ ਜੋ ਸਟੈਬਿਲਿਟੀ ਕੀਤੀ ਸਕੈਨ ਵਗੈਰਾ ਕਰਾਈ ਉਹ ਚਾਹੀਦਾ ਹੈ ਨਿਕਲ ਕੇ ਆਪੀ ਇਹਨੂੰ ਤਾਂ ਜਿਹੜੇ ਚੂੜੇ ਦੀ ਸਰਜਰੀ ਆ ਜਲਦੀ ਜਲਦੀ ਕਰਵਾ ਦੇਣੀ ਚਾਹੀਦੀ ਆ ਆਪਾਂ ਤਾਂ ਅੱਜ ਦਾ ਪਲਾਨ ਕੀਤਾ ਸੀ ਬਟ ਇਹਨਾਂ ਦੇ ਘਰਦਿਆਂ ਨੇ ਹੁਣ ਸਾਨੂੰ ਸਵੇਰ ਦਾ ਰੋਕ ਆਇਆ ਵੀ ਇਲਾਜ ਕਰਨ ਤੋਂ ਵੀ ਆਪਾਂ ਆਪਣਾ ਮਰੀਜ਼ ਕਿਤੇ ਹੋਰ ਲੈ ਕੇ ਜਾਣਾ ਵਾ ਤੇ ਸਾਡੇ ਵੱਲੋਂ ਇਹਦੇ ਵਿੱਚ ਕੋਈ ਰੋਕ ਕਾਰਵਾਈ ਨਹੀਂ ਹੈਗੀ ਆਪਣਾ ਪੇਸ਼ੇਂ ਜਿੱਥੇ ਮਰਜੀ ਲੈ ਜਾ ਸਕਦੇ ਜੀ ਕਾਰਵਾਈ ਚੱਲ ਰਹੀ ਆ ਅਨਚਾਰ ਸਾਹਿਬ ਡੀਲ ਕਰ ਰਹਾ ਇਹਨੂੰ ਚੌਕੀਨਚਾਰ ਸਾਹਿਬ ਉਹ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਰਿਹਾ ਵਾ ਪਰ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ ਵੀ ਨਾ ਉਹ ਕਹਿੰਦੇ ਕੰਪਰੋਮਾਈਜ਼ ਨਹੀਂ ਹੋਇਆ ਸਾਨੂੰ ਠੇਕਾ ਰ ਕਹਿੰਦੇ ਲੈ ਜਾਓ ਜੀ ਨਹੀਂ ਜੀ ਠੇਕਾ ਨਾ ਨੇ ਕਿਸੇ ਨੂੰ ਕੋਈ ਪੁਲਿਸ ਥੋੜੀ ਕਰਵਾ ਰਹੀ ਇਹਨਾਂ ਨੂੰ ਠੇਕਾ ਨਾ ਉਹਦਾ ਇਲਾਜ ਉਹਨਾਂ ਦਾ ਚੱਲ ਰਿਹਾ ਵਾ ਜੀ ਉਹ ਨਹੀਂ ਪਾਰਟੀ ਦੀ ਜੇ ਕੋਈ ਇੱਕ ਜਨਾ ਕੋਈ ਉਹਨਾਂ ਦਾ ਕੰਪਰੋਮਾਈਜ਼ ਹੋ ਉਹਦਾ ਤੇ ਆਪਣਾ ਪਰਚਾ ਦੇ ਦਾਂਗੇ ਇਹ ਆਪਸ ਵਿੱਚ ਕਰ ਰਹੇ ਆ ਪਹਿਲਾਂ ਕੱਲ ਇੱਕ ਗੱਡੀ ਤੇ ਗੱਡੀ ਦੇ ਵਿੱਚ ਸਮਾਨ ਨਹੀਂ ਹੈਗਾ ਇੱਕ ਬੰਦਾ ਛਾਂ ਦਿੱਤਾ ਮੈਨੂੰ ਜੀ ਇੱਕ ਅੱਲ ਡਿਊਟੀ ਅਫਸਰ ਜਿਹੜੇ ਸੀ ਜਾਂਚਾਰ ਸਾਹਿਬ ਉਹਨਾਂ ਨੂੰ ਪਤਾ ਮੈਨੂੰ ਇਸ ਪਰੇ ਨਹੀਂ ਪਤਾ ਬਾਕੀ ਬੰਦਾ ਤੇ ਸਾਡੇ ਕੋਲ ਬੈਠਾ ਮੌਜੂਦ ਹੈ ਜਿਹੜਾ ਗੱਡੀ ਗੱਡੀ ਚਲਾ ਰਿਹਾ ਹੈ ਜਿਹੜਾ ਡਰਾਈਵਰ ਆ ਜਿਹੜਾ ਗੱਡੀ ਚਲਾ ਰਿਹਾ ਉਹ ਸਾਡੇ ਕੋਲ ਬੈਠਾ ਵਾ ਉਹ ਜੋ ਬੰਦੀ ਕਾਨੂੰਨੀ ਕਾਰਵਾਈ ਅੱਛਾ ਮੈਂ ਦੂਸਰੇ ਪਾਸੇ ਤੇ ਕੀ ਗੱਲ ਕੀਤੀ ਕੀ ਕਿਤੇ ਬਣੀ ਉਹ ਨਹੀਂ ਜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਕਿਹਾ ਚਾਰ ਸਾਹਿਬ ਡੀਲ ਕਰੇ ਚੌਕੀਨ ਜਾਰ ਸ਼੍ਰੀ ਕਪਲ ਜੀ ਹੈ ਨਾ ਉਹ ਡੀਲ ਕਰ ਰਿਹਾ ਹਾਂ ਹਾਂ ਹੁਣ ਕਰਵਾ ਦੇ ਵੀ ਪ੍ਰੋਸੈਸ ਕਰਨਾ ਜ਼ਰੂਰ ਜੀ ਇਹਨਾਂ ਦੀ ਸਹਾਇਤਾ ਕੀਤੀ ਜਾਓ ਜੋ ਵੀ ਆ ਬੰਨੀ ਐਗਰੀ ਜੀ ਜੀ